ਸੋ ਮੇਰੇ ਵੱਲੋਂ ਇੱਕ ਵਾਰੀ ਫੇਰ ਸਭ ਨੂੰ ਪ੍ਰਭੂ ਦੇ ਨਾਮ ਵਿੱਚ ਸਲਾਮ। ਸੋ ਅੱਜ ਅਸੀਂ ਵਚਨ ਦੇ ਵਿੱਚੋਂ ਸਿੱਖਾਂਗੇ ਕਿ ਅਸੀਂ ਪ੍ਰਭੂ ਦੇ ਕੰਮਾਂ ਵਾਸਤੇ ਜਿਹੜਾ ਹੈ ਉਹ ਚੇਲੇ ਤਿਆਰ ਕਰਨੇ ਨੇ, ਤਾਂ ਕਿ ਪਰਮੇਸ਼ਰ ਦੀ ਜਿਹੜੀ ਆ ਖੁਸ਼ਖਬਰੀ ਪੂਰੇ ਸੰਸਾਰ ਤੱਕ ਪਹੁੰਚ ਸਕੇ। ਔਰ ਜੇਕਰ ਅਸੀਂ ਪ੍ਰਭੂ ਯਿਸੂ ਮਸੀਹ ਦੀ ਗੱਲ ਕਰੀਏ ਤਾਂ ਜਦੋਂ ਉਹ ਸੰਸਾਰ ਵਿੱਚ ਆਏ ਔਰ ਉਹਨਾਂ ਨੇ ਪਰਮੇਸ਼ਰ ਦੀ ਖੁਸ਼ਖਬਰੀ ਸੁਣਾਉਣੀ ਸ਼ੁਰੂ ਕੀਤੀ, ਤੇ ਨਾਲ ਹੀ ਜਿਹੜਾ ਸੀ ਉਹਨਾਂ ਬਾਰਾਂ ਚੇਲਿਆਂ ਨੂੰ ਚੁਣਿਆ, ਜੋ ਕਿ ਉਹ ਪ੍ਰਭੂ ਦੇ ਨਾਲ ਨਾਲ ਚੱਲਦੇ ਰਹੇ ਅਤੇ ਪ੍ਰਭੂ ਕੋਲੋਂ ਸਿੱਖਿਆ ਨੂੰ ਪ੍ਰਾਪਤ ਕਰਦੇ ਰਹੇ। ਫਿਰ ਪ੍ਰਭੂ ਯਿਸੂ ਮਸੀਹ ਨੇ ਜਿਸ ਜਗ੍ਹਾ ਤੇ ਆਪ ਨਹੀਂ ਪਹੁੰਚ ਸਕੇ, ਉਸ ਜਗ੍ਹਾ ਤੇ ਆਪਣੇ ਚੇਲਿਆਂ ਨੂੰ ਭੇਜਿਆ। ਜਦੋਂ ਮਰਕਸ ਦੀ ਅੰਜੀਲ ਛੇ ਬਾਬ ਪੜ੍ਹਦੇ ਹਾਂ ਤਾਂ ਉਸ ਵਿੱਚ ਪਰਮੇਸ਼ਰ ਨੇ ਆਪਣੇ ਚੇਲਿਆਂ ਨੂੰ ਅਧਿਕਾਰ ਦਿੱਤਾ। ਦੋ ਦੋ ਕਰਕੇ ਜਿਹੜਾ ਸੀ ਉਹਨਾਂ ਨੂੰ ਨਗਰਾਂ ਵਿੱਚ ਭੇਜਿਆ ਅਤੇ ਉਹਨਾਂ ਨੂੰ ਕਿਹਾ ਕਿ ਰੋਗੀਆਂ ਨੂੰ ਚੰਗਾ ਕਰੋ, ਭੂਤਾਂ ਨੂੰ ਕੱਢੋ ਔਰ ਪਰਮੇਸ਼ਰ ਦਾ ਖੁਸ਼ਖਬਰੀ ਦਾ ਪ੍ਰਚਾਰ ਕਰੋ। ਔਰ ਇਸ ਤਰ੍ਹਾਂ ਜਿਹੜਾ ਸੀ ਪਰਮੇਸ਼ਰ ਦਾ ਨਾਂ ਹੋਰ ਵੀ ਫੈਲਦਾ ਗਿਆ। ਔਰ ਉਸ ਤੋਂ ਬਾਅਦ ਜਦੋਂ ਅਸੀਂ ਅੱਗਾ ਅੱਗੇ ਜਾ ਕੇ ਵਚਨ ਪੜ੍ਹਦੇ ਹਾਂ, ਲੂਕਾ ਦੀ ਅੰਜੀਲ ਦਸ ਬਾਬ, ਉਸ ਵਿੱਚ ਵੀ ਲਿਖਿਆ ਹੈ ਕਿ ਪਰਮੇਸ਼ਰ ਨੇ ਫਿਰ ਜਿਹੜਾ ਸੀ ਸੱਤਰ ਲੋਕ ਹੋਰ ਠਹਿਰਾਏ ਔਰ ਉਹਨਾਂ ਨੂੰ ਚੁਣਿਆ ਔਰ ਉਹਨਾਂ ਨੂੰ ਅਧਿਕਾਰ ਦਿੱਤਾ ਔਰ ਉਹਨਾਂ ਨੂੰ ਵੀ ਕਿਹਾ ਕਿ ਰੋਗੀਆਂ ਨੂੰ ਚੰਗਾ ਕਰੋ, ਪਰਮੇਸ਼ਰ ਦੀ ਖੁਸ਼ਖਬਰੀ ਦਾ ਪ੍ਰਚਾਰ ਕਰੋ। ਔਰ ਉਹਨਾਂ ਸੱਤਰਾਂ ਨੇ ਵੀ ਰੋਗੀਆਂ ਨੂੰ ਚੰਗਾ ਕੀਤਾ ਔਰ ਪਰਮੇਸ਼ਰ ਦੀ ਜਿਹੜੀ ਸੀ ਖੁਸ਼ਖਬਰੀ ਦਾ ਪ੍ਰਚਾਰ ਕੀਤਾ। ਔਰ ਇਸ ਤਰ੍ਹਾਂ ਜਿਹੜਾ ਵਾ ਉਹਨਾਂ ਦੁਆਰਾ ਵੀ ਜਿਹੜਾ ਵਾ ਪਰਮੇਸ਼ਰ ਦਾ ਨਾਮ ਹੋਰ ਵਧਦਾ ਗਿਆ। ਜੇਕਰ ਅਸੀਂ ਪ੍ਰਭੂ ਯਿਸੂ ਮਸੀਹ ਦੀ ਮਹਾਨ ਆਗਿਆ ਦੀ ਗੱਲ ਕਰੀਏ ਤਾਂ ਉਸ ਵਿੱਚ ਵੀ ਪ੍ਰਭੂ ਯਿਸੂ ਮਸੀਹ ਨੇ ਆਪਣੇ ਚੇਲਿਆਂ ਨੂੰ ਆਗਿਆ ਦਿੱਤੀ ਕਿ ਤੁਸੀਂ ਜਾ ਕੇ ਸਾਰੀਆਂ ਕੌਮਾਂ ਨੂੰ ਚੇਲੇ ਬਣਾਓ, ਉਹਨਾਂ ਨੂੰ ਪਿਤਾ, ਪੁੱਤਰ, ਪਵਿੱਤਰ ਆਤਮਾ ਦੇ ਨਾਮ ਵਿੱਚ ਬਪਤਿਸਮਾ ਦਿਓ। ਔਰ ਕਹਿੰਦਾ ਫਿਰ ਮੈਂ ਯੁੱਗਾਂ ਦੇ ਅੰਤ ਤੀਕ ਤੁਹਾਡੇ ਨਾਲ ਹਾਂ। ਇਸ ਕਰਕੇ ਜਿਹੜਾ ਵਾ ਅਸੀਂ ਚੇਲੇ ਬਣਾਉਣੇ ਨੇ, ਉਹਨਾਂ ਨੂੰ ਅਧਿਕਾਰ ਵੀ ਦੇਣਾ ਹੈ। ਪਰ ਅੱਜ ਕਈ ਸੇਵਕ ਐਸੇ ਵੀ ਹੋਏ ਜਿਨ੍ਹਾਂ ਦੀਆਂ ਸੇਵਕਾਈਆਂ ਜਿਹੜੀਆਂ ਸੀ ਉਹ ਬਹੁਤ ਜ਼ਿਆਦਾ ਵਧੀਆਂ, ਪਰ ਉਹਨਾਂ ਨੇ ਕੋਈ ਵੀ ਜਿਹੜੇ ਸੀ ਚੇਲੇ ਤਿਆਰ ਨਹੀਂ ਕੀਤੇ ਔਰ ਨਾ ਉਹਨਾਂ ਨੂੰ ਅਧਿਕਾਰ ਦਿੱਤਾ। ਔਰ ਉਸ ਦਾ ਨਤੀਜਾ ਇਹ ਹੋਇਆ ਕਿ ਜਦੋਂ ਉਹ ਸੰਸਾਰ ਤੋਂ ਚਲੇ ਗਏ ਔਰ ਉਹਨਾਂ ਦੀਆਂ ਸੇਵਕਾਈਆਂ ਉਸ ਜਗ੍ਹਾ ਤੇ ਬੰਦ ਹੋ ਗਈਆਂ ਔਰ ਉਸ ਜਗ੍ਹਾ ਤੇ ਪਰਮੇਸ਼ਰ ਦਾ ਕੰਮ ਵੀ ਰੁਕ ਗਿਆ।
ਅਤੇ ਕਈ ਸੇਵਕ ਹੁਣ ਅੱਜ ਕੱਲ੍ਹ ਅਜਿਹੇ ਵੀ ਹਨ ਜਿਹੜੇ ਚਰਚ ਦੀਆਂ ਬ੍ਰਾਂਚਾਂ ਖੋਲ੍ਹ ਰਹੇ ਨੇ, ਪਰ ਉਹਨਾਂ ਨੇ ਸਾਰਾ ਅਧਿਕਾਰ ਜਿਹੜਾ ਵਾ ਆਪਣੇ ਕੋਲੋਂ ਰੱਖਿਆ ਹੋਇਆ ਵਾ। ਮੰਨ ਲਓ ਜੇਕਰ ਕਿਸੇ ਸਤਾ ਦੇ ਕਾਰਨ ਜਾਂ ਉਹਨਾਂ ਉੱਤੇ ਝੂਠੇ ਦੋਸ਼ ਦੇ ਕਾਰਨ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ ਵਾ ਜਾਂ ਉਹ ਇਸ ਸੰਸਾਰ ਤੋਂ ਚਲੇ ਜਾਂਦੇ ਨੇ, ਤਾਂ ਉਹ ਬ੍ਰਾਂਚਾਂ ਬੰਦ ਹੋ ਜਾਣਗੀਆਂ, ਕਿਉਂਕਿ ਉਹਨਾਂ ਦਾ ਵਿਸ਼ਵਾਸ ਸਿਰਫ ਉਸੇ ਹੀ ਸੇਵਕ ਉੱਤੇ ਬਣਿਆ ਰਹਿੰਦਾ ਹੈ। ਇਸ ਲਈ ਜੇਕਰ ਉਸ ਜਗ੍ਹਾ ਤੇ ਚੇਲੇ ਨਿਯੁਕਤ ਕੀਤੇ ਹੋਣਗੇ, ਉਹਨਾਂ ਨੂੰ ਅਧਿਕਾਰ ਦਿੱਤਾ ਹੋਵੇਗਾ, ਨਾ ਤਾਂ ਉਹ ਬ੍ਰਾਂਚਾਂ ਬੰਦ ਹੋਣਗੀਆਂ ਔਰ ਨਾ ਹੀ ਫਿਰ ਜਿਹੜਾ ਹੈ ਉਸ ਜਗ੍ਹਾ ਤੇ ਪਰਮੇਸ਼ਰ ਦਾ ਕੰਮ ਰੁਕੇਗਾ। ਇਸ ਲਈ ਮੈਂ ਆਪਣੇ ਸਾਰੇ ਹੀ ਸੇਵਕ ਵੀਰਾਂ ਨੂੰ ਇਹ ਕਹਿਣਾ ਚਾਹੁੰਦਾ ਹਾਂ ਕਿ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਵਾ ਅਸੀਂ ਚੇਲੇ ਤਿਆਰ ਕਰੀਏ, ਉਹਨਾਂ ਨੂੰ ਅਧਿਕਾਰ ਦਈਏ, ਕਿਉਂਕਿ ਪ੍ਰਭੂ ਦਾ ਵਚਨ ਵੀ ਇਹੀ ਕਹਿੰਦਾ ਹੈ, ਕਿਉਂਕਿ ਪ੍ਰਭੂ ਦੇ ਵਚਨ ਵਿੱਚ ਲਿਖਿਆ ਹੈ ਕਿ ਫਸਲ ਪੱਕੀ ਆ, ਵਾਢੇ ਥੋੜ੍ਹੇ ਨੇ। ਭਾਵ ਕਿ ਜਿਹੜਾ ਵਾ ਹਜੇ ਵੀ ਜਿਹੜਾ ਵਾ ਕਈ ਜਗ੍ਹਾ ਤੇ ਪਰਮੇਸ਼ਰ ਦਾ ਨਾਮ ਜਿਹੜਾ ਵਾ ਪਹੁੰਚਣ ਵਾਲਾ ਵਾ, ਔਰ ਪਹੁੰਚੇਗਾ ਤਦ ਹੀ ਜੇਕਰ ਅਸੀਂ ਚੇਲੇ ਬਣਾਏ ਹੋਣਗੇ, ਉਹਨਾਂ ਨੂੰ ਸਿਖਾਇਆ ਹੋਵੇਗਾ, ਉਹਨਾਂ ਨੂੰ ਘੱਲਾਂਗੇ, ਉਹ ਪਰਮੇਸ਼ਰ ਦੀ ਖੁਸ਼ਖਬਰੀ ਦਾ ਪ੍ਰਚਾਰ ਕਰਨਗੇ ਤੇ ਫਿਰ ਜਿਹੜਾ ਵਾ ਪਰਮੇਸ਼ਰ ਦਾ ਨਾਮ ਜਿਹੜਾ ਵਾ ਹੋਰ ਅੱਗੇ ਵਧਦਾ ਜਾਵੇਗਾ। ਇਸ ਲਈ ਜੇਕਰ ਅਸੀਂ ਚਾਹੁੰਦੇ ਹਾਂ ਕਿ ਪਰਮੇਸ਼ਰ ਦਾ ਨਾਮ ਹੋਰ ਫੈਲੇ, ਆਪਣਾ ਜਿਹੜਾ ਹੈ ਆਪਣੇ ਚੇਲੇ ਬਣਾਈਏ, ਉਹਨਾਂ ਨੂੰ ਅਧਿਕਾਰ ਦਈਏ, ਉਹਨਾਂ ਨੂੰ ਸਿਖਾਈਏ। ਔਰ ਜਦੋਂ ਪ੍ਰਭੂ ਯਿਸੂ ਮਸੀਹ ਸਵਰਗ ਚਲੇ ਗਏ, ਉਸ ਤੋਂ ਬਾਅਦ ਜਿਹੜਾ ਸੀ ਪੂਰੇ ਸੰਸਾਰ ਵਿੱਚ ਜਿਹੜਾ ਸੀ ਉਹ ਚੇਲਿਆਂ ਦੁਆਰਾ ਜਿਹੜਾ ਸੀ ਖੁਸ਼ਖਬਰੀ ਦਾ ਪ੍ਰਚਾਰ ਕੀਤਾ ਗਿਆ ਤੇ ਅੱਜ ਪੂਰੇ ਸੰਸਾਰ ਵਿੱਚ ਜਿਹੜਾ ਹੈ ਪ੍ਰਭੂ ਦਾ ਨਾਮ ਫੈਲਿਆ ਹੋਇਆ ਵਾ। ਇਸ ਕਰਕੇ ਜਿਹੜਾ ਵਾ ਅਸੀਂ ਵੀ ਜਿਹੜਾ ਵਾ ਚੇਲੇ ਤਿਆਰ ਕਰਨੇ ਨੇ, ਉਹਨਾਂ ਨੂੰ ਸਿਖਾਉਣਾ ਵਾ, ਉਹਨਾਂ ਨੂੰ ਅਧਿਕਾਰ ਦੇਣਾ ਵਾ, ਤਾਂ ਕਿ ਉਹ ਵੀ ਪਰਮੇਸ਼ਰ ਦੇ ਕੰਮ ਨੂੰ ਅੱਗੇ ਲੈ ਕੇ ਜਾਣ ਔਰ ਪਰਮੇਸ਼ਰ ਦਾ ਕੰਮ ਜਿਹੜਾ ਵਾ ਇਸੇ ਤਰ੍ਹਾਂ ਫੈਲਦਾ ਜਾਵੇ ਔਰ ਪ੍ਰਭੂ ਦੇ ਨਾਂ ਨੂੰ ਜਿਹੜੀ ਹੈ ਮਹਿਮਾ ਮਿਲਦੀ ਜਾਵੇ। ਸੋ ਖੁਦਾ ਆਪ ਸਭ ਨੂੰ ਬਰਕਤਾਂ ਦੇ। ਆਮੀਨ।